ਐਗਜ਼ਾਮ ਸੀ ਉਰੇ ਗਵਰਨਮੈਂਟ ਮਹਿੰਦਰ ਕਾਹਦਾ ਸੀ?
ਪੰਜਾਬ ਪੀਸੀਐਸ ਦਾ ਐਗਜ਼ਾਮ ਸੀ ਜੀ।
ਪੀਸੀਐਸ ਦਾ?
ਹਾਂਜੀ।
ਅੱਛਾ, ਇਹ ਕਿੰਨੇ ਕੁ ਕੈਂਡੀਡੇਟ ਹੈ ਇਸ 'ਚ?
ਕੈਂਡੀਡੇਟ ਇੱਥੇ 500 ਤੋਂ ਵੱਧ ਕੈਂਡੀਡੇਟ ਹੈ ਮਹਿੰਦਰਾ ਕਾਲਜ ਦੇ ਵਿੱਚ।
ਟੋਟਲ ਕਿੰਨੇ ਹੈ?
ਟੋਟਲ ਤਾਂ ਸਰ ਬਹੁਤ ਜ਼ਿਆਦਾ ਕੈਂਡੀਡੇਟ ਹੈ।
8500 ਸਮਥਿੰਗ ਆ।
ਹਾਂਜੀ।
ਤੇ ਇਹ ਕਿੰਨੀਆਂ ਪੋਸਟਾਂ ਲਈ ਆ?
ਤੇ 300 ਦੇ ਲਗਭਗ ਪੋਸਟ ਆਏ ਇੱਥੇ ਸਰ।
ਤੇ ਇਹ ਹੁਣ ਕਿਹੜਾ ਸਵੇਰੇ ਕਿਹੜਾ ਸੈਸ਼ਨ 'ਚ?
ਜੀਐਸ ਦਾ ਪੇਪਰ ਹੋਇਆ ਸੀਗਾ, ਉਸ ਤੋਂ ਬਾਅਦ ਸੀ ਸੈਟ ਦਾ ਪੇਪਰ ਆ।
ਤੇ ਉਹ ਦੋ ਹੁੰਦੇ ਇਸ 'ਚ?
ਹਾਂਜੀ, ਦੋ।
ਉਸ ਤੋਂ ਬਾਅਦ ਰਿਜ਼ਲਟ ਕਿੰਨੀ ਦੇਰ ਬਾਅਦ ਆਉਂਦਾ ਇਹਦਾ?
ਸਰ, ਰਿਜ਼ਲਟ ਦਾ ਤਾਂ ਪਤਾ ਨਹੀਂ ਹੈ, ਪ੍ਰੀਲਿਮ ਸੀਗਾ ਤੇ ਉਸ ਤੋਂ ਬਾਅਦ ਮੇਨਸ ਦਾ।
ਇਹ ਕਿੰਨੀ ਦੇਰ ਬਾਅਦ ਸ਼ੁਰੂ ਹੋਇਆ ਪੇਪਰ, ਕਿੰਨੇ ਸਾਲ ਬਾਅਦ? ਤਿੰਨ ਚਾਰ?
ਮੇਰੇ ਹਿਸਾਬ ਨਾਲ 2 ਸਾਲ ਬਾਅਦ ਹੋਇਆ ਸੀ।
2 ਸਾਲ।
ਹਾਂਜੀ।
Thank you. ਵਧੀਆ ਹੋ ਗਿਆ। ਚਲੋ, ਕਿ ਕਿਉਂ ਈਜ਼ੀ ਸੀ ਕਿ ਮੁਸ਼ਕਿਲ?
ਮੋਡਰੇਟ ਕਹਿ ਸਕਦੇ।
ਕੋਈ ਬਦਲਾਅ ਕਿਵੇਂ ਐਗਜ਼ਾਮ 'ਚ, ਜਿਵੇਂ ਪਹਿਲਾਂ ਹੁੰਦਾ ਸੀ ਨਾ, ਹੁਣ ਤਿਆਰੀਆਂ ਵੀ ਦੇਖੋ ਕਿਤਾਬਾਂ ਰਾਹੀਂ ਪਹਿਲਾਂ ਕਰਦੇ ਸੀ, ਹੁਣ ਆਨਲਾਈਨ, ਕੀ ਬਦਲਾਅ ਹੋਇਆ?
ਮੇਰੇ ਹਿਸਾਬ ਨਾਲ ਥੋੜ੍ਹੀਆਂ ਚੀਜ਼ਾਂ ਜ਼ਿਆਦਾ ਐਕਸੈਸਿਬਲ ਹੋ ਗਈਆਂ, ਉਸ ਹਿਸਾਬ ਨਾਲ ਕੁਐਸਚਨਸ ਦੀ ਡਿਫੀਕਲਟੀ ਵੀ ਵੱਧ ਗਈ। ਬਟ ਮੇਰਾ ਫਸਟ ਅਟੈਂਪਟ ਸੀ ਕਹਿ ਸਕਦੇ ਹਾਂ, ਤੇ ਮੇਰਾ ਫਸਟ ਐਕਸਪੀਰੀਅੰਸ।
ਫਸਟ ਐਕਸਪੀਰੀਅੰਸ ਮੇਰਾ ਕਹਿਣਾ ਵੀ ਜਦ ਪਹਿਲਾਂ ਮੈਂ ਦੇਖਿਆ ਪੁਰਾਣੇ ਟਾਈਮ ਕਿਤਾਬਾਂ ਬਹੁਤ ਮਹਿੰਗੀਆਂ ਲੈਣੀਆਂ ਪੈਂਦੀਆਂ, ਕੋਚਿੰਗ ਲੈਣ ਦਿੱਲੀ ਜਾਣਾ ਪੈਂਦਾ ਸੀ, ਹੁਣ ਕੀ ਬਦਲਾਅ ਹੋ ਗਿਆ ਜੀ?
ਕੋਚਿੰਗ ਤਾਂ ਹੁਣ ਵੀ ਜਾਣਾ ਪੈਂਦਾ ਜੀ।
ਅੱਛਾ, ਆਨਲਾਈਨ ਵੀ ਕਾਫੀ ਹੋ ਗਿਆ।
ਬਾਕੀ ਆਨਲਾਈਨ ਹੋ ਗਿਆ, ਆਨਲਾਈਨ ਮਟੀਰੀਅਲ ਅਵੇਲੇਬਲ ਹੋ ਗਿਆ ਨਾ।
ਮਟੀਰੀਅਲ ਆਨਲਾਈਨ ਅਵੇਲੇਬਲ ਹੋ ਗਿਆ, ਹਾਂਜੀ। ਬੱਚਿਆਂ ਦਾ ਟਾਈਮ ਬਚ ਜਾਂਦਾ ਆਉਣ ਜਾਣ ਦਾ, ਘਰੇ ਬਹਿ ਕੇ ਪੜ੍ਹਿਆ ਜਾ ਸਕਦਾ ਇਸ ਲਈ।
ਠੀਕ, thank sir.
ਸਾਰਿਆਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਇਹ ਅੱਜ ਕੋਈ ਐਗਜ਼ਾਮ ਹੈ ਜੀ?
ਹਾਂਜੀ, PPSC ਦਾ ਐਗਜ਼ਾਮ ਹੈ ਜੀ ਬੱਚਿਆਂ ਦਾ।
ਕਾਹਦਾ ਜੀ?
PCS।
PPS, ਹਾਂਜੀ, ਪੀਸੀ।
PCS ਦਾ। ਤੇ ਇਹ ਕਿੰਨੇ ਸਾਲ ਬਾਅਦ ਹੋ ਰਿਹਾ? ਹਰ ਸਾਲ ਹੁੰਦਾ?
ਇਹ ਹਾਂ, ਕਈ ਸਾਲ ਹੋ ਗਏ ਜੀ, ਉਸ ਤੋਂ ਬਾਅਦ ਹੁਣ ਆਇਆ ਇਹ ਪੇਪਰ ਇਹ।
ਪਹਿਲਾਂ ਤਾਂ ਕਾਫੀ ਸਾਲ ਬਾਅਦ ਹੋਇਆ। ਅੱਛਾ,
21 ਤੋਂ ਬਾਅਦ।
ਹਾਂ,
ਕਿੰਨੀਆਂ ਪੋਸਟਾਂ ਜੀ, ਪਤਾ ਕੁਛ
322, 300, 322 ਪੋਸਟ।
ਹੈ?
322 ਪੋਸਟ,
322 ਪੋਸਟਾਂ। ਤੇ ਕਿੰਨੇ ਕੁ ਕੈਂਡੀਡੇਟ ਨੇ ਅਪਲਾਈ ਕੀਤਾ ਹੈ?
85,000 ਦੋ 800 ਕੁਛ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਅੰਦਾਜ਼ਨ ਮੇਰੇ ਖਿਆਲ ਦੇ ਵਿੱਚ 50-55 ਕੁ ਹਜ਼ਾਰ ਬੱਚੇ ਬੈਠਣਗੇ ਪੇਪਰ ਦੇ ਵਿੱਚ, ਕਿਉਂਕਿ ਕਈਆਂ ਦੀ ਤਿਆਰੀ ਨਾ ਹੋਣ ਕਰਕੇ ਜ਼ਿਆਦਾਤਰ ਬੱਚੇ ਬੈਠੇ ਨਹੀਂ ਹੈਗੇ।
800, 800 ਕੁਛ। ਤੇ ਇਹ ਬੱਚਿਆਂ ਨੂੰ ਜਿਵੇਂ ਤਿਆਰੀ ਕਰਦੇ ਸੀ ਤੁਸੀਂ, ਪੇਰੈਂਟਸ ਦੀ ਵੀ ਕਾਫੀ ਸਪੋਰਟ ਹੁੰਦੀ, ਉਹਦੇ ਬਿਨਾਂ ਨਹੀਂ ਕਰ ਸਕਦਾ ਨਾ, ਤਾਂ ਇਹ ਮੋਬਾਇਲ ਨਾਲ ਕਿੰਨਾ ਜਾਂ ਐਂਟਰਟੇਨਮੈਂਟ, ਘੁੰਮਣਾ, ਕਿੰਨਾ ਕੁ ਬਦਲਾਅ ਹੋਇਆ ਸੀ ਆਮ ਸਟੱਡੀ ਨਾਲ?
ਬਿਲਕੁਲ। ਮੋਬਾਈਲ ਦੇ ਨਾਲ ਦੇਖੋ ਪੜ੍ਹਾਈ ਦੇ ਵਿੱਚ ਵੀ ਬਹੁਤ ਫਾਇਦਾ ਹੋਇਆ। ਜਿੱਥੇ ਤੱਕ ਬਹੁਤ ਸਾਰੀ ਜਿਹੜੀ ਮਟੀਰੀਅਲ, ਸਟੱਡੀ ਮਟੀਰੀਅਲ ਪਹਿਲਾਂ ਜਿੱਦਾਂ ਲਾਇਬ੍ਰੇਰੀ 'ਚ ਜਾ ਕੇ ਪੜ੍ਹਨਾ ਪੈਂਦਾ ਸੀ ਬੱਚਿਆਂ ਨੂੰ, ਹੁਣ ਔਨਲਾਈਨ ਪੜ੍ਹ ਲੈਂਦੇ ਨੇ ਘਰੇ ਬੈਠ ਕੇ।
ਤੇ ਪਹਿਲਾਂ ਬਹੁਤ ਮਹਿੰਗੀਆਂ ਕਿਤਾਬਾਂ ਖਰੀਦਣੀਆਂ ਪੈਂਦੀਆਂ ਸੀ ਪੀਸੀਐਸ ਆਈਏਐਸ ਦੀ ਹੈ ਨਾ ਕੋਚਿੰਗ ਲਈ, ਤੇ ਹੁਣ ਕਿਤਾਬਾਂ ਦੀ ਮੇਰੇ ਖਿਆਲ ਲੋੜ ਨਹੀਂ ਪਈ ਜਾਂ ਆਨਲਾਈਨ ਜ਼ਿਆਦਾ ਇਨਫੋਰਮੇਸ਼ਨ?
ਔਨਲਾਈਨ ਜ਼ਿਆਦਾ ਹੋ ਗਈ। ਬਾਕੀ ਕਈ ਇੱਕ ਜਿੱਦਾਂ ਆਪਣਾ ਇਹ ਟਿਊਸ਼ਨ ਸੈਂਟਰਸ ਨੇ, ਉਹਨਾਂ ਨੇ ਔਨਲਾਈਨ ਆਪਦੀਆਂ ਜਿਹੜਾ ਬੁੱਕਲੈਟਸ ਵਗੈਰਾ ਸਾਰਾ ਕੁਛ ਪ੍ਰੋਵਾਈਡ ਕੀਤਾ ਹੋਇਆ। ਕੁਛ ਥੋੜ੍ਹੇ ਜਿਹੇ ਨੋਮੀਨਲ ਚਾਰਜਿਸ ਦੇ ਵਿੱਚ ਨਾ ਉਹ ਪ੍ਰੋਵਾਈਡ ਕਰ ਦਿੰਦੇ ਆ ਸਟੂਡੈਂਟਸ ਨੂੰ ਅਤੇ ਘਰੇ ਬਹਿ ਕੇ ਪੜ੍ਹ ਲੈਂਦੇ ਸਟੂਡੈਂਟਸ।
ਆਨਲਾਈਨ ਹੀ ਸਾਰੇ ਉਹ ਨੋਟਸ ਭੇਜੀ ਜਾਂਦੇ ਸੀ। ਤੇ ਕਿੰਨੇ ਕੁ ਦਿਨ ਪਹਿਲਾਂ ਤਿਆਰੀ ਸ਼ੁਰੂ ਕਰ?
ਤਿਆਰੀ ਤਾਂ ਜੀ ਜਦੋਂ ਦੇ ਸਾਲ 2 ਸਾਲ ਲੱਗ ਜਾਂਦੇ ਇਹਨਾਂ ਕੁ ਚੀਜ਼ਾਂ ਨੂੰ। ਮੇਰਾ ਬੱਚਾ 3 ਸਾਲ ਦਾ ਕਰ ਰਿਹਾ, ਯੂਪੀਐਸਸੀ ਦੀ ਤਿਆਰੀ ਕਰ ਰਿਹਾ।
ਤੇ ਆਨਲਾਈਨ ਨਾਲ ਖਰਚਾ ਕਾਫੀ ਘੱਟ ਗਿਆ ਜੀ।
ਖਰਚਾ ਘੱਟ ਗਿਆ।
ਕੋਚਿੰਗ ਵੀ ਆਨਲਾਈਨ ਹੋਣ ਲੱਗ ਗਈ ਹੈ ਨਾ।
ਖਰਚਾ ਬਹੁਤ ਘਟਿਆ ਜੀ। ਖਰਚਾ ਤਾਂ ਜੇ ਮਤਲਬ ਰਹਿਣ ਭੇਜੀਏ ਦਿੱਲੀ, ਲక్ష్ਮੀ ਨਗਰ 'ਚ, ਰਜਿੰਦਰ ਨਗਰ 'ਚ, ਤਾਂ ਉੱਥੇ 1 ਲੱਖ ਰੁਪਏ ਤੋਂ ਜ਼ਿਆਦਾ ਖਰਚਾ 6 ਮਹੀਨਿਆਂ ਦਾ।
ਤੇ ਹੁਣ ਇਹ ਘਰੇ ਹੀ ਤਿਆਰੀ ਕੀਤੀ, ਕਾਫੀ ਬੈਨੀਫਿਟ ਹੋ ਗਿਆ ਨਾ ਆਨਲਾਈਨ ਇੰਟਰਨੈਟ ਤਕਨੀਕ ਦਾ।
ਹੁਣ ਘਰ ਕਰਦੇ। ਆਨਲਾਈਨ ਸੋਸ਼ਲ ਮੀਡੀਆ ਦਾ ਫਰਕ ਪੈਂਦਾ।